ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala_Muktsaria। ਦੋਸਤੋ, ਅੱਜ ਆਪਾਂ ਖੜ੍ਹੇ ਹਾਂ ਪਿੰਡ ਸੰਮੇ ਵਾਲੀ। ਇੱਕ ਆਪਾਂ ਬਾਪੂ ਨਾਲ ਤੁਹਾਡੀ ਗੱਲਬਾਤ ਕਰਵਾਵਾਂਗੇ, ਜਿਨ੍ਹਾਂ ਨੇ ਕਿ ਲੰਮੇ ਸਮੇਂ ਤੋਂ ਫਾਰਮ ਦਾ ਕੰਮ ਕੀਤਾ। ਚੂਚੇ ਵੀ ਆ, ਵੱਡੀਆਂ ਬੱਕਰੀਆਂ ਵੀ ਆ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹੋਰ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਪਹਿਲਾਂ ਤਾਂ ਜੀ ਆਪਣਾ ਨਾਮ ਦੱਸ ਦਿਓ ਤੁਸੀਂ।
ਮੇਰਾ ਨਾਮ ਸਰਦਾਰ ਚੇਤ ਸਿੰਘ ਹੈ ਜੀ।
ਠੀਕ ਹੈ ਜੀ, ਪਿੰਡ?
ਸੰਮੇ ਵਾਲੀ ਜੀ।
ਠੀਕ ਹੈ ਜੀ। ਆਪਾਂ ਨੂੰ ਇਹ ਮੁਰਗੀ ਫਾਰਮ ਕੀਤੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਕੰਮ ਕਰਦੇ ਨੂੰ ਤਾਂ ਮੈਨੂੰ 20 ਸਾਲ ਹੋ ਗਏ ਨੇ ਜੀ।
20 ਸਾਲ ਹੋ ਗਏ।
ਹਾਂ, ਤੇ ਬਾਕੀ ਅਸੀਂ 8ਵੇਂ 9ਵੇਂ ਮਹੀਨੇ ਤੱਕ ਤਾਂ ਬੱਚਾ ਵੇਚਦੇ ਹਾਂ ਜੀ।
ਠੀਕ ਹੈ ਜੀ।
ਸਾਡੇ ਕੋਲ ਪੰਜਾਬ ਦੇ ਬਾਹਰ ਦੀਆਂ ਹੱਟੀਆਂ ਸਾਰੀਆਂ ਬੱਚਾ ਆਉਂਦਾ, ਅਸੀਂ ਇੱਥੇ ਵੇਚਦੇ ਹਾਂ।
ਠੀਕ ਆ।
ਹਾਂ, ਡਬਲ ਐਫ ਜੀ ਲੈ ਲਓ ਸਾਡੇ ਕੋਲੋਂ, ਭਾਵੇਂ ਕੁਲੈਲਰ ਲੈ ਲਓ, ਭਾਵੇਂ ਬਲੈਲਰ ਵੀ ਸਾਡੇ ਕੋਲ ਬੁਕਿੰਗ ਹੁੰਦੀ ਹੈ।
ਠੀਕ ਹੈ ਜੀ।
ਬਾਕੀ ਹਰੇਕ ਤਰ੍ਹਾਂ ਦਾ ਬੱਚਾ ਅਸੀਂ ਦੇ ਦਿੰਦੇ ਹਾਂ।
ਠੀਕ ਹੈ ਜੀ। ਇਹ ਜਦੋਂ ਤੁਸੀਂ ਫਾਰਮ ਕੀਤਾ ਸੀ ਅੱਜ ਤੋਂ 15 ਸਾਲ ਪਹਿਲਾਂ, ਤੁਸੀਂ ਕਿੰਨੇ ਬੱਚਿਆਂ ਤੋਂ ਸਟਾਰਟ ਕੀਤਾ ਸੀ?
ਹਾਂਜੀ, ਅਸੀਂ 45 ਬੱਚਿਆਂ ਤੋਂ ਸਟਾਰਟ ਕੀਤਾ ਜੀ।
ਠੀਕ ਹੈ ਜੀ।
45 ਬੱਚੇ ਨਵਾਂ ਕੰਮ ਸ਼ੁਰੂ ਕੀਤਾ, 45 ਬੱਚੇ ਤਲਵੰਡੀ ਤੋਂ ਲੈ ਕੇ ਆਂਦੇ।
ਹਾਂਜੀ।
ਤੇ ਉਹਦੇ ਤੋਂ ਜਾਣਕਾਰੀ ਹੌਲੀ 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 ਕਰਦੇ 500 'ਤੇ ਆ ਗਏ, 500 ਤੋਂ ਫਿਰ 1000 'ਤੇ ਆ ਗਏ, 1000 ਤੋਂ 2000 ਤੱਕ। ਹੁਣ ਤਾਂ ਅਸੀਂ ਇੱਕ ਸਾਲ ਦੇ ਵਿੱਚ 20-20 ਹਜ਼ਾਰ ਬੱਚਾ ਵੇਚ ਦਿੰਦੇ ਹਾਂ।
ਠੀਕ ਹੈ ਜੀ। ਜ਼ਿਆਦਾਤਰ ਤੁਸੀਂ ਬੱਚੇ ਹੀ ਮੰਨ ਕੇ ਚਲੋ ਸੇਲ ਕਰਦੇ ਹੋ ਕਿ ਆਂਡਿਆਂ ਵਾਲੀ ਮੁਰਗੀ ਹੁੰਦੀ ਉਹ ਵੀ ਸੇਲ ਕਰਦੇ ਹੋ?
ਅਸੀਂ ਆਂਡਿਆਂ ਵਾਲੀ ਮੁਰਗੀ, ਸਾਨੂੰ ਜਿਹੜੇ ਸਾਡੇ ਕੋਲ ਬੱਚੇ ਲੈ ਕੇ ਜਾਂਦੇ ਨੇ ਜੀ ਇੱਥੋਂ, ਉਹ ਸਾਂਭਦੇ ਨੇ, ਉਹੀ ਮੁਰਗੀ ਚੱਕ ਕੇ ਹਿੱਸੇ ਵਾਪਸ ਵੇਚ ਦਿੰਦੇ ਅਸੀਂ।
ਹਾਂਜੀ,
ਜਿੰਨੀ ਮੁਰਗੀ ਉਹਨਾਂ ਰੱਖਣੀ ਰੱਖ ਲੈਂਦੇ, ਬਾਕੀ ਅਸੀਂ ਵੇਚ ਦਿੰਦੇ ਇੱਥੋਂ।
ਠੀਕ ਠੀਕ ਹੈ ਜੀ।
ਸਾਡੇ ਕੋਲ ਬੱਚਾ ਜਿਹੜਾ ਲੈ ਕੇ ਜਾਂਦਾ, ਉਹੀ ਮੁਰਗੀ ਵਾਪਸ ਸਾਨੂੰ ਦੇ ਜਾਂਦਾ। ਮੁਰਗਾ ਵੀ ਅਸੀਂ ਵੇਚ ਦਿੰਦੇ ਹਾਂ। ਸਾਡੇ ਕੋਲ ਖੱਬੇ ਸੱਜੇ ਵਪਾਰੀ ਬਠਿੰਡੇ ਤੋਂ, ਆਪਣਾ ਅਬੋਹਰ ਤੋਂ ਖੱਬੇ ਸੱਜੇ ਵਪਾਰੀ ਆਉਂਦੇ ਨੇ, ਗੱਡੀਆਂ ਭਰ ਕੇ ਲੈ ਜਾਂਦੇ ਨੇ ਚੂਚੇ ਦੀਆਂ, ਮੁਰਗੇ ਦੀਆਂ।
ਠੀਕ ਹੈ ਜੀ। ਮੰਨ ਕੇ ਚਲੋ ਵੀ ਜੇ ਤੁਸੀਂ ਇੱਥੋਂ ਆਪਦੇ ਫਾਰਮ ਤੋਂ ਚੂਚਾ ਦਿੰਦੇ ਹੋ ਤਾਂ ਉਹਦੀ ਗਾਰੰਟੀ ਤੁਹਾਡੀ ਹੁੰਦੀ ਆ ਵੀ ਸੇਲ ਕਰਵਾਉਣ ਦੀ?
ਵੇਖੋ ਜੀ, ਗਰੰਟੀ ਜਦੋਂ ਮਾਲ ਤੁਹਾਡਾ ਸਹੀ ਹੈ, ਤੁਹਾਨੂੰ ਪੁੱਛਣ ਦੀ ਲੋੜ ਨਹੀਂ। ਗਾਹਕ ਤਾਂ ਮਗਰ ਫਿਰਦੇ ਨੇ ਵੀ ਸਾਨੂੰ ਮਾਲ ਚਾਹੀਦਾ, ਸਾਨੂੰ ਮਾਲ ਚਾਹੀਦਾ।
ਠੀਕ ਹੈ।
ਅਸੀਂ ਤਾਂ ਕਹਿ ਦਿੰਦੇ ਵੀ ਠੀਕ ਹੈ ਵੀ ਸਾਹੀ ਤੁਹਾਡਾ ਮਾਲ ਵਿਕਾਵਾਂਗੇ, ਪਰ ਸਾਡੇ ਆਖਣ ਤੋਂ ਪਹਿਲਾਂ ਹੀ ਮਾਲ ਵਿਕ ਜਾਂਦਾ।
ਜੇ ਬਾਈ ਚਾਂਸ ਨਾ ਵਿਕੇ ਤਾਂ ਤੁਸੀਂ ਵਿਕਾਓਗੇ?
ਹਾਂ, ਵਿਕਾ ਦਿੰਦੇ, ਵਿਕਾ ਦਿੰਦੇ, ਕੋਈ ਇਹੋ ਜਿਹੀ ਗੱਲ ਨਹੀਂ, ਮਾਲ ਵਿਕਦਾ ਜੀ, ਕੋਈ ਨਹੀਂ।
ਠੀਕ ਹੈ।
ਇੱਥੇ ਤਾਂ ਜਾਣੀ ਕਿ ਜਿੰਨਾ ਬੱਚਾ ਓਨਾ ਵਿਕੇਗਾ। ਜਿੰਨੀ ਤੁਹਾਡੇ ਕੋਲ ਮੁਰਗੀ, ਹੁਣ ਮੁਰਗੀ ਦਾ ਸੀਜ਼ਨ ਹੈ, ਜਿੰਨੀ ਮੁਰਗੀ ਵੇਚ ਲਓ, ਥੋਕ 'ਚ ਵੇਚ ਲਓ, ਪਰਚੂਨ 'ਚ ਵੇਚ ਲਓ।
ਹਾਂਜੀ। ਠੀਕ ਹੈ।
ਗਾਹਕ ਤਾਂ ਜਿਵੇਂ ਮੇਲਾ ਲੱਗਾ ਰਹਿੰਦਾ ਰੋਜ਼ ਦਾ, ਦੁਕਾਨ ਕਰਿਆਨੇ ਦੀ ਦੁਕਾਨ ਤਰ੍ਹਾਂ ਸੌਦਾ ਲੈਣ ਆਉਂਦੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਐਂ ਗਾਹਕ ਚੱਲਦਾ।
ਕਈ ਬੰਦੇ ਹੁੰਦੇ ਆ ਜਿਨ੍ਹਾਂ ਨੇ ਨਵੇਂ ਫਾਰਮ ਕਰਨੇ ਹੁੰਦੇ ਆ, ਕਿਸੇ ਦੀ ਮੰਨ ਕੇ ਚਲੋ ਵੀਡੀਓ ਵੇਖ ਲੈਂਦੇ ਆ, ਜਿਵੇਂ ਹੁਣ ਸਾਡਾ ਕੰਮ ਅਸੀਂ ਵੀਡੀਓ ਕਰਨ ਜਾਂਦੇ ਆ, ਅਗਲਾ ਕੋਈ ਕਹਿੰਦਾ ਸਾਨੂੰ ਮਹੀਨੇ ਦਾ ਮੰਨ ਕੇ 5 ਲੱਖ ਬਚ ਗਿਆ, ਕੋਈ ਕਹਿੰਦਾ ਵੱਡੇ ਫਾਰਮ ਵਾਲਾ ਸਾਨੂੰ 10 ਲੱਖ ਬਚ ਗਿਆ, ਕੋਈ ਕਹਿੰਦਾ 20 ਲੱਖ, ਕੋਈ ਕਹਿੰਦਾ ਲੱਖ ਬਚ ਗਿਆ।
ਹਾਂਜੀ ਹਾਂਜੀ।
ਕਈ ਵਾਰੀ ਕਿਸੇ ਦੀ ਚੁੱਕ ਜਾ ਕੇ ਬੰਦਾ ਮੁਰਗੀ ਫਾਰਮ ਕਰ ਲੈਂਦਾ, ਪੈਸੇ ਵੱਧ ਲਾ ਲੈਂਦਾ, ਕਿ ਇਹਦੇ ਵਿੱਚ ਘਾਟਾ ਵੀ ਪੈ ਜਾਂਦਾ ਕਿ ਨਫਾ ਵੀ ਹੁੰਦਾ, ਕਿ ਕੀ ਸਿਸਟਮ ਹੈ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਆ ਵੀ ਤੁਹਾਨੂੰ ਜਾਣਕਾਰੀ ਪੂਰੀ ਹੋਣੀ ਚਾਹੀਦੀ ਹੈ ਵੀ ਕਿਹੜੇ ਮਹੀਨੇ 'ਚ ਬੱਚਾ ਪਾਉਣਾ ਹੈ, ਕਿਹੜੇ ਮਹੀਨੇ 'ਚ ਮੁਰਗੀ ਪਾਉਣੀ ਹੈ, ਕਦੋਂ ਮੁਰਗੀ ਵੇਚਣੀ ਹੈ, ਅਗਰ ਕਦੋਂ ਬੱਚਾ ਵੇਚਣਾ ਹੈ।
ਜਿਹਨੇ ਫਾਰਮ ਕਰਨਾ। ਠੀਕ ਹੈ। ਠੀਕ ਹੈ ਜੀ।
ਤੁਹਾਨੂੰ ਪੂਰੀ ਜਾਣਕਾਰੀ ਹੈ ਤੇ ਉਸੇ ਹਿਸਾਬ ਨਾਲ ਪਾਓਗੇ, ਘਾਟਾ ਪੈਂਦਾ ਹੀ ਕੋਈ ਨਹੀਂ, ਨਫਾ ਹੀ ਨਫਾ।
ਠੀਕ ਹੈ। ਜੇ ਅਣਜਾਣ ਬੰਦਾ ਕੰਮ ਸਟਾਰਟ ਕਰਦਾ ਤੇ ਕਿੰਨੇ ਮੁਰਗਿਆਂ ਤੋਂ ਕੰਮ ਸਟਾਰਟ ਕਰੇ?
ਅਣਜਾਣ ਬੰਦੇ ਨੂੰ ਸਟਾਰਟਿੰਗ ਇੱਕ ਨਾ 50 ਕੁ ਬੱਚਿਆਂ ਤੋਂ ਰੱਖੇ। ਜਿਹੜਾ ਨਵਾਂ ਬੰਦਾ ਰੱਖਦਾ, ਉਹਨੂੰ ਨਾ ਤਾਂ ਕਿਸੇ ਦਵਾਈ ਬਾਰੇ ਪਤਾ, ਨਾ ਫੀਡ ਬਾਰੇ ਪਤਾ ਹੁੰਦਾ, ਨਾ ਉਹਨੂੰ ਮਤਲਬ ਵੇਚਣ ਦਾ ਪਤਾ ਹੁੰਦਾ।
ਹਾਂਜੀ।
ਇਹ ਤਾਂ ਜਨਤਾ ਹੀ ਵੱਲ ਸਿਖਾ ਦਿੰਦੀ ਹੈ। ਜਦੋਂ ਬੰਦਾ ਇੱਕ ਵਾਰ ਚੱਲ ਪਿਆ ਤਾਂ ਹੌਲੀ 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 ਤਾਂ ਬੰਦਾ। ਅਸੀਂ ਹੁਣ ਕਿਸੇ ਕੋਲ ਜਾਂਦੇ ਨਹੀਂ, ਅਸੀਂ ਬੈਠੇ ਤੇ ਸੇਲ ਕਰੀ ਜਾਂਦੇ ਹਾਂ। ਚੂਚਾ ਸਾਡੇ ਕੋਲ ਲੋਕ ਛੱਡ ਜਾਂਦੇ ਨੇ, ਫੀਡ ਸਾਡੇ ਕੋਲ ਛੱਡ ਜਾਂਦੇ ਨੇ, ਉਹੀ ਚੁੱਕ ਕੇ ਲੈ ਜਾਂਦੇ ਨੇ ਜਾਨਵਰ।
ਠੀਕ ਹੈ। ਠੀਕ।
ਅਸੀਂ ਵਿਹਲੇ ਬੈਠੇ ਕਮਾਈ ਕਰੀ ਜਾਂਦੇ ਹਾਂ।
ਠੀਕ ਹੈ ਜੀ। ਮੰਨ ਕੇ ਇਹਨਾਂ ਦੇ ਵਿੱਚ ਕਮਾਈ ਹੈਗੀ ਆ, ਬਚਤ ਹੈ?
ਹਾਂ, ਬਚਤ ਹੈਗੀ ਜੀ, ਜਾਣਕਾਰੀ ਹੋਣੀ ਚਾਹੀਦੀ ਹੈ, ਬਚਤ ਪੂਰੀ ਹੈ।
ਠੀਕ। ਠੀਕ ਆ।
ਹਾਂ, ਪੂਰੀ ਜਾਣਕਾਰੀ।
ਲੈ ਵੀ ਬਾਬੇ ਕਹਿੰਦਾ ਵੀ ਜਾਣਕਾਰੀ ਹੋਣੀ ਪਹਿਲਾਂ ਜ਼ਰੂਰੀ ਆ, ਬਚਤ ਹੈਗੀ ਆ, ਕਿਉਂਕਿ ਬਾਬੇ ਨੇ ਅੱਜ ਤੋਂ 45 ਸਾਲ, 15 ਸਾਲ ਪਹਿਲਾਂ ਕੰਮ ਸਟਾਰਟ ਕੀਤਾ ਸੀ ਆਪਦੇ ਘਰ ਤੋਂ ਸਟਾਰਟ। ਘਰੇ ਆ ਬਾਬੇ ਦੇ ਫਾਰਮ। ਤੁਹਾਨੂੰ ਬਾਹਰ ਦੀ ਆਪਾਂ ਬਾਹਰ ਦਾ ਵਿਊ ਵੀ ਦਿਖਾ ਦਿਆਂਗੇ, ਤੁਸੀਂ ਦੇਖ ਸਕਦੇ ਹੋ। ਹੁਣ ਇਸ ਟਾਈਮ ਬਾਬੇ ਦੇ ਫਾਰਮ ਦੇ ਵਿੱਚ ਚੂਚਾ ਫਿਰਦਾ। ਬਾਬਾ ਜੀ, ਇਹ ਚੂਚਾ ਜਿਹੜਾ, ਇਹ ਕਿੰਨੇ ਚਿਰ ਦਾ ਚੂਚਾ ਹੋਊਗਾ ਜੀ?
ਇਹ 22 ਦਿਨਾਂ ਦਾ ਚੂਚਾ ਜੀ, ਇਹ ਕਰਨਾਲ ਦਾ ਜਨਕ ਹੈਚਰੀ ਦਾ ਹੈ।
ਠੀਕ ਹੈ, ਇਹ ਕਰਨਾਲ ਦਾ ਹੀ?
ਹਾਂ, ਕਰਨਾਲ ਦੇ ਕੋਈ 20 ਕਿਲੋਮੀਟਰ ਉਰਲੇ ਪਾਸੇ ਜਨਕ ਹੈਚਰੀ ਹੈਗੀ, ਉਹਨਾਂ ਦਾ ਚੂਚਾ ਉੱਥੋਂ ਆਇਆ ਸੀ ਇਹ।
ਕਿੰਨੇ ਚਿਰ ਦਾ ਚੂਚਾ ਹੋ ਗਿਆ ਇਹ?
ਇਹ 1 ਮਹੀਨੇ ਦਾ ਬੱਚਾ ਜੀ ਸਰ।
ਇਹ 1 ਮਹੀਨੇ ਦਾ ਬੱਚਾ।
ਹਾਂਜੀ ਹਾਂਜੀ।
ਠੀਕ ਆ। ਇਹਨੂੰ ਜੇ ਆਪਾਂ ਮੰਨ ਕੇ ਫੀਡ ਦੀ ਗੱਲ ਕਰੀਏ ਤਾਂ ਕੀ ਫੀਡ ਪਾਉਣੀ ਚਾਹੀਦੀ?
ਫੀਡ ਵੇਖੋ ਜੀ, ਜੇ ਤੁਸੀਂ ਵੱਡਾ ਬੱਚਾ ਕਰਨਾ ਹੈ, ਇਹ ਪਹਿਲੋਂ ਤਾਂ ਇਹਦੇ ਪ੍ਰੀ ਸਟਾਰਟਰ ਚੱਲਦੀ ਜੀ।
ਹਾਂਜੀ। ਠੀਕ ਹੈ ਜੀ।
ਇਸ ਤੋਂ ਮਗਰੋਂ ਫਿਰ ਸਟਾਰਟਰ ਚੱਲਦੀ, ਸਟਾਰਟਰ ਬਾਅਦ ਫੀਚਰ ਚੱਲਦੀ ਹੈ। ਫੀਡਾਂ ਧਿਆਨ ਨਾਲ ਬੰਦਾ ਪਾਈ ਜਾਵੇ ਤੇ weight ਇਹਨਾਂ ਤੋਂ 5 ਕਿਲੋ ਤੱਕ ਪਹੁੰਚ ਜਾਂਦਾ, 6-6 ਕਿਲੋ ਤੱਕ ਮੁਰਗਾ ਪਹੁੰਚ ਜਾਂਦਾ। ਮੁਰਗੀ 3 ਕਿਲੋ, 3.5 ਕਿਲੋ ਆਮ ਮੁਰਗੀ ਹੋ ਜਾਂਦੀ ਹੈ।
ਠੀਕ ਹੈ ਜੀ। ਤੇ ਜੇ ਆਪਾਂ ਗੱਲ ਕਰੀਏ ਵੀ ਜਿਹੜੀ ਮੁਰਗੀ ਆ, ਇਹ ਫੀਡ ਤੇ ਆਂਡੇ ਦਿੰਦੀ ਆ ਜਾਂ ਮੰਨ ਕੇ ਚਲੋ ਬੱਕਰੇ ਨਾਲ ਆ, ਦੂਜੇ ਇਹਦੇ ਨਾਲ, ਮੁਰਗੇ ਨਾਲ ਦਿੰਦੀ ਆ?
ਵੇਖੋ ਜੀ, ਜੇ ਤੁਸੀਂ ਫੀਡ 'ਤੇ ਆਂਡਾ ਲੈਣਾ ਹੈ, ਫੀਡ 'ਤੇ ਵੀ ਲੈ ਸਕਦੇ ਜੇ।
ਠੀਕ ਹੈ।
ਜੇ ਤੁਸੀਂ ਗਾਂਹ ਕਿਸੇ ਹੈਚਰੀ ਵਾਲੇ ਨੂੰ ਆਂਡਾ ਦੇਣਾ ਹੈ, ਫਿਰ ਤੁਹਾਨੂੰ 100 ਮਗਰ 12 ਮੁਰਗੇ ਛੱਡਣੇ ਪੈਣਗੇ, 100 ਮੁਰਗੀ ਮਗਰ, ਫਿਰ ਯਾਨੀ ਕਿ ਬੱਚਾ ਆਵੇਗਾ। ਮੁਰਗਾ ਵੀ ਘੱਟੋ ਘੱਟ 5 ਤੇ 4.5, 5 ਕਿਲੋ ਦਾ ਹੋਵੇਗਾ, ਫਿਰ ਬੱਚਾ ਕਾਮਯਾਬ ਹੋਵੇਗਾ।
ਠੀਕ ਹੈ ਜੀ।
ਹਾਂਜੀ।
ਲੈ ਵੀ ਦੋਸਤੋ, ਬਾਬੇ ਤੋਂ ਆਪਾਂ ਸਾਰੀ ਜਾਣਕਾਰੀ ਲੈ ਲਈ ਆ। ਜੇ ਕਿਸੇ ਨੇ ਚੂਚੇ ਖਰੀਦਣੇ ਵੀ ਹੋਣ ਹਨਾ, ਤਾਂ ਤੁਸੀਂ ਬਾਬੇ ਨਾਲ ਸੰਪਰਕ ਕਰਿਓ, ਕਿਉਂਕਿ ਆਪਾਂ ਬਾਬੇ ਤੋਂ ਬਾਬੇ ਦਾ ਕੰਟੈਕਟ ਨੰਬਰ ਪੁੱਛਦੇ ਹਾਂ।
ਮੁਰਗੀ ਖਰੀਦਣੀ ਹੋਵੇ ਤਾਂ ਸਿੱਧਨਾ ਹੋਵੇ ਤਾਂ।
ਬਾਬਾ ਜੀ, ਆਪਣਾ ਨੰਬਰ ਦੱਸ ਦਿਓ।
ਮੇਰਾ ਨੰਬਰ ਹੈ 77400 ਜੀ।
ਇੱਕ ਮਿੰਟ ਜੀ। 77400।
49163।
77401।
ਹਾਂਜੀ।
49 163।
163।
ਲੈ ਵੀ ਦੋਸਤੋ, ਜੇ ਕਿਸੇ ਨੇ ਬੱਚੇ ਖਰੀਦਣੇ ਹੋਣ ਮੁਰਗੀਆਂ ਦੇ ਜਾਂ ਮੁਰਗੀ ਖਰੀਦਣੀ ਹੋਵੇ ਤਾਂ ਤੁਸੀਂ ਬਾਬੇ ਨਾਲ ਸੰਪਰਕ ਕਰ ਸਕਦੇ ਹੋ ਤੇ ਬਾਬੇ ਦੇ ਤੁਸੀਂ ਫਾਰਮ ਤੇ ਆ ਸਕਦੇ ਹੋ। ਪਿੰਡ ਆ ਸੰਮਿਆਂ ਵਾਲੀ। ਬਾਬੇ ਨੇ ਘਰ ਤੋਂ ਕੰਮ ਸਟਾਰਟ ਕੀਤਾ ਸੀਗਾ। ਬਾਕੀ ਤੁਹਾਨੂੰ ਆਪਾਂ ਬਾਹਰ ਦਾ ਵਿਊ ਦਿਖਾ ਦਿੰਦੇ ਹਾਂ। ਲੈ ਵੀ ਦੋਸਤੋ, ਕਈ ਕਹਿੰਦੇ ਆ ਵੱਡੇ ਫਾਰਮਾਂ ਦੀ ਲੋੜ ਪੈਂਦੀ ਆ, ਹਨਾ। ਇਹ ਇੱਕ ਬਾਬੇ ਨੇ ਆਪਦੇ ਘਰ ਤੋਂ ਫਾਰਮ ਸਟਾਰਟ ਕੀਤਾ ਸੀ ਛੋਟਾ ਜਿਹਾ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਵਿੱਚ ਹੀ ਬਾਬਾ ਕਹਿੰਦਾ ਵੀ ਅਸੀਂ ਪਤਾ ਹੀ ਨਹੀਂ ਕਿੰਨੇ ਕੁ ਹੁਣ ਤੱਕ ਚੂਚੇ, ਕਿੰਨੇ ਕੁ ਹੁਣ ਤੱਕ ਅਸੀਂ ਮੁਰਗੀਆਂ ਵੇਚ ਚੁੱਕੇ ਹਾਂ। ਜੇ ਕਿਸੇ ਭਰਾ ਨੇ ਖਰੀਦਣੀਆਂ ਹੋਣ ਚਾਹੇ ਵੇਚਣੀਆਂ ਹੋਣ ਤੇ ਬਾਬੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਆਪਾਂ ਬਾਬੇ ਦਾ ਤੁਹਾਨੂੰ ਨੰਬਰ ਦਿੱਤਾ, ਬਾਕੀ ਆਪਾਂ ਬਾਬੇ ਦਾ ਨੰਬਰ ਸਕਰੀਨ ਤੇ ਵੀ ਲਾ ਦਿਆਂਗੇ। ਬਾਬਾ, ਜੇ ਆਪਾਂ ਗੱਲ ਕਰੀਏ ਵੀ ਤੁਸੀਂ ਉਦੋਂ ਫਾਰਮ ਕੀਤਾ ਸੀਗਾ ਅੱਜ ਤੋਂ 10 ਸਾਲ 15 ਸਾਲ ਪਹਿਲਾਂ, 20 ਸਾਲ, ਤੇ ਇਹ ਕਿੰਨੇ ਥਾਂ ਤੋਂ ਸਟਾਰਟ ਕੀਤਾ ਸੀ ਕੰਮ?
20 ਸਾਲ ਕੀਤੇ, 20 ਸਾਲ ਹਾਂਜੀ। ਇਹ ਸਟਾਰਟ ਦਾ ਜਿਹੜਾ ਕੀਤਾ ਸੀ, ਮੇਰਾ ਖਿਆਲ ਵੀ ਘੱਟੋ ਘੱਟ ਵੀ 18 ਕੁ ਸਕੁਅਰ ਫੁੱਟ ਥਾਂ, ਛੋਟਾ ਜਿਹਾ ਖੁੱਡਾ ਬਣਾ ਕੇ ਉਹਦੇ ਸਟਾਰਟ ਕੀਤਾ ਸੀ ਜੀ।
ਠੀਕ ਹੈ।
ਤੇ ਉਸ ਤੋਂ ਪਿੱਛੋਂ ਫਿਰ ਤਾਂ ਕੰਮ ਚੱਲਦਾ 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 ਬਹੁਤ ਉੱਪਰ ਚਲਾ ਗਿਆ।
ਠੀਕ ਆ। ਹੁਣ ਆਪਣੇ ਕੋਲੇ ਆ ਘਰ ਦੇ ਵਿੱਚ ਹੀ ਫਾਰਮ ਤਿਆਰ ਕੀਤਾ ਜੀ ਤੁਸੀਂ?
ਹਾਂ, ਘਰ ਦੇ ਵਿੱਚ ਹੀ ਕਰਦੇ।
ਇਹ ਕਿੰਨਾ ਥਾਂ ਹੋਊਗਾ ਜੀ ਸਾਰਾ?
ਇਹ ਸਾਡੇ ਕੋਲ ਇੱਕ ਖੁੱਡਾ ਹੈਗਾ ਜੀ 1250 ਦਾ, ਇੱਕ 26 10 ਦਾ।
ਠੀਕ ਹੈ ਜੀ। ਲੈ ਵੀ ਦੋਸਤੋ, ਬਾਹਲੇ ਵੱਡੇ ਅਗਲੇ ਲੋਕ ਕਹਿ ਦਿੰਦੇ ਆ, ਕਈ ਵਾਰੀ ਫਾਰਮਾਂ ਦੀ ਲੋੜ ਹੁੰਦੀ ਆ, ਹਨਾ। ਬਾਬਾ ਕਹਿੰਦਾ ਜਿਹਨੇ ਕੰਮ ਸਟਾਰਟ ਕਰਨਾ, ਮਿਹਨਤ ਕਰਨੀ, ਹਨਾ, ਉਹਦੇ ਵਾਸਤੇ ਥੋੜਾ ਥਾਂ ਵੀ ਬਹੁਤ ਹੁੰਦਾ। ਬਾਕੀ ਤੁਸੀਂ ਦੇਖ ਸਕਦੇ ਹੋ, ਜੇ ਕਿਸੇ ਨੇ ਚੂਚੇ ਵੀ ਖਰੀਦਣੇ ਹੁਣ ਇਸ ਟਾਈਮ ਵੀ ਬਾਬੇ ਕੋਲੇ ਚੂਚਾ। ਬਾਬਾ ਜੀ, ਹੁਣ ਇਸ ਟਾਈਮ ਕਿੰਨਾ ਚੂਚਾ ਫਿਰਦਾ ਹੋਊ ਆਪਣੇ ਕੋਲੇ?
ਇਸ ਵੇਲੇ 500 ਲਗਭਗ ਚੂਚਾ ਫਿਰਦਾ ਜੀ, ਜਿਹੜਾ ਚੂਚਾ ਅਸੀਂ ਵੇਚੀ ਜਾਂਦੇ ਆ। ਸਾਡੇ ਕੋਲ ਟੋਕਰਿਆਂ ਟੱਕਰਿਆਂ ਲੈ ਜਾਂਦੇ, ਜ਼ਿਮੀਂਦਾਰ ਗਾਹਕ ਲੈ ਜਾਂਦਾ ਜੀ। ਇਸ ਤੋਂ ਮਗਰੋਂ ਅਸੀਂ ਮੁਰਗੀ ਸਟਾਰਟ ਕਰਾਂਗੇ, ਮੁਰਗੀ ਅਸੀਂ ਸਾਰਾ ਸਿਆਲ ਮੁਰਗੀ ਵੇਚਾਂਗੇ ਆਂਡੇ ਵਾਲੀ।
ਠੀਕ ਹੈ। ਠੀਕ ਹੈ ਜੀ। ਚਲੋ ਠੀਕ ਆ ਬਾਬਾ ਜੀ।
ਹਾਂਜੀ।
ਜੇ ਕਿਸੇ ਨੇ ਮੰਨ ਕੇ ਚਲੋ ਵੀ ਚੂਚੇ ਲੈਣੇ ਹੋਏ ਤਾਂ ਬਾਬੇ ਨਾਲ ਸੰਪਰਕ ਜ਼ਰੂਰ ਕਰ।
ਹਾਂ, ਜੇ ਕਿਸੇ ਨੇ ਕੰਮ ਕਰਨਾ, ਅਸੀਂ ਸਹੀ ਰਾਏ ਦੇਵਾਂਗੇ, ਸਹੀ ਦੱਸਾਂਗੇ, ਕੋਈ ਡਾਕਟਰ ਦੀ ਲੋੜ ਨਹੀਂ ਸਾਨੂੰ, ਡਾਕਟਰ ਦੇ ਬਰਾਬਰ ਦਾ ਤਜਰਬਾ।
ਠੀਕ ਹੈ ਜੀ। ਚਲੋ ਠੀਕ ਆ ਬਾਬਾ ਜੀ।
ਹਾਂ, ਠੀਕ ਹੈ, ਠੀਕ ਹੈ।